ਹਨੂਮਾਨ ਚਾਲੀਸਾ ਜੀ ਦਾ ਮੋਹਿਤ ਗਰਗ ਜੀ ਤੇ ਵਿੱਕੀ ਅਰੋੜਾ ਜੀ ਵੱਲੋਂ ਜੋ ਹਰੇਕ ਪਾਸੇ ਦੇ ਵਿੱਚ ਗੁਣਗਾਨ ਕੀਤਾ ਜਾਂਦਾ ਹੈ, ਤੇ ਅੱਜ ਵੀ ਹਨੂਮਾਨ ਚਾਲੀਸਾ ਜੀ ਦਾ ਗੁਣਗਾਨ ਕਰਕੇ ਸਾਰੇ ਭਗਤਾਂ ਨੂੰ ਨਿਹਾਲ ਕਰਨਗੇ। ਜੈ ਜੈਕਾਰਾ ਮਾਂ ਨੈਣਾ ਦੇਵੀ ਜੀ ਦਾ।
ਬੋਲੋ ਸੱਚੇ ਦਰਬਾਰ ਕੀ ਜੈ। ਜੈਕਾਰਾ ਮਾਂ ਸੁਨਹਿਰੀ ਨੇਤਰਾਂ ਵਾਲੀ। ਰਵਾਨਗੀ ਤੋਂ ਪਹਿਲਾਂ ਪਵਨ ਪੁੱਤਰ ਹਨੁਮਾਨ ਜੀ ਦੇ ਚਰਨਾਂ 'ਚ ਹਨੂਮਾਨ ਚਾਲੀਸਾ ਦਾ ਪਾਠ ਸਾਰੇ ਭਗਤਾਂ ਵੱਲੋਂ ਕੀਤਾ ਜਾਏਗਾ।
ਸਾਹਿਲ।
ਬੋਲੇ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ ਹੋ। ਸ਼੍ਰੀ ਗੁਰੂ ਚਰਨ ਸਰੋਜ ਰਜ, ਨਿਜ ਮਨ ਮੁਕੁਰ ਸੁਧਾਰ। ਬਰਨਉ ਰਘੁਵਰ ਬਿਮਲ ਜਸੂ, ਜੋ ਦਾਇਕ ਫਲ ਚਾਰ।
ਬੁੱਧੀਹੀਨ ਤਨੁ ਜਾਨ ਕੇ ਸਿਮਰੋ ਪਵਨ ਕੁਮਾਰ।
ਬਲ ਬੁੱਧੀ ਵਿਦਿਆ ਦੇਹੂ, ਮੋਹਿ ਹਰਹੂ ਕਲੇਸ਼ ਵਿਕਾਰ। ਜੈ ਹਨੁਮਾਨ ਗਿਆਨ ਗੁਣ ਸਾਗਰ,
ਜੈ ਕਪੀਸ ਤਿਹੂ ਲੋਕ ਉਜਾਗਰ।
ਰਾਮ ਦੂਤ ਅਤੁਲਿਤ ਬਲ ਧਾਮਾ,
ਅੰਜਨੀ ਪੁੱਤ ਪਵਨ ਸੁਤ ਨਾਮਾ।
ਮਹਾਵੀਰ ਵਿਕਰਮ ਬਜਰੰਗੀ,
ਕੁਮਤ ਨਿਵਾਰ ਸੁਮਤ ਕੇ
ਕੰਚਨ ਬਰਨ ਬਿਰਾਜ ਸੁਬੇਸਾ, ਹਾਥ ਬ੍ਰਜ ਔਰ ਧਜਾ ਬਿਰਾਜੇ ਕਾਂਧੇ। ਸ਼ੰਕਰ ਸੁਮਨ ਕੇਸਰੀ ਨੰਦਨ, ਤੇਜ ਪ੍ਰਤਾਪ ਮਹਾਜਗਵੰਦਨ। ਵਿਦਿਆਵਾਨ ਗੁਣੀ ਅਤਿ ਚਾਤੁਰ, ਰਾਮ ਕਾਜ ਕਰਿਬੇ ਕੋ ਆਤੁਰ। ਪ੍ਰਭੂ ਚਰਿਤ ਸੁਨਿਬੇ ਕੋ ਰਸੀਆ।
ਜੈ ਸ਼੍ਰੀ ਰਾਮ, ਜੈ ਮਾਤਾ ਦੀ। ਸਾਡਾ ਨੈਣਾ ਦੇਵੀ ਗਰੁੱਪ, ਲਾਡਲਾ ਗਰੁੱਪ ਬਹੁਤ ਵਧੀਆ ਸੇਵਾ ਕਰ ਰਹੇ ਹਨ। ਇਹ ਸਾਡੇ ਵੀਰਾਂ ਨੂੰ ਕਿੰਨੇ ਦਿਨ ਹੋ ਗਏ ਸੇਵਾ ਕਰਦਿਆਂ ਨੂੰ। ਆਜੋ ਰਵੀ ਸ਼ੰਕਰ।
ਆਜੋ ਇੱਕ ਮਿੰਟ।
ਅੱਗੇ ਆਜੋ।
ਜੀਜਾ ਜੀ।
ਆਜੋ ਵੀਰਾਂ, ਰਵੀ ਸ਼ੰਕਰ ਜੀ, ਆਜੋ।
ਇਹ ਦੇਖ, ਆਹ ਦੇਖ ਲਓ ਕੀ ਕਹਿ ਰਹੇ ਨੇ।
ਆਜੋ, ਕਬੀਲਾ ਵਾਲੀ ਅੱਗੇ ਆਜੋ। ਤੇ ਸਾਡੇ ਕਬੀਲਾ ਵਾਲੇ ਜੀ।
ਬੜੇ ਭੈਣ ਜੀ।
ਸਾਰੇ ਵੀਰ। ਜੈ ਮਾਤਾ ਦੀ।
ਫੋਟੋ ਖਿੱਚ ਲਓ।
ਸਾਹਿਲ ਜੀ, ਖਿੱਚੀ ਦਾ ਲੰਗਰ ਲੱਗਿਆ ਹੋਇਆ।
ਦੇਖੋ ਜੀ, ਮਾਂ ਨੈਣਾ ਦੇਵੀ ਕੇ ਲਾਡਲੇ ਗਰੁੱਪ ਨਾਭਾ ਵੱਲੋਂ ਤੇ ਆਪਣੇ ਸ਼ਿਵ ਸ਼ੰਭੂ ਪਟਿਆਲਾ ਤਿੜਪੜੀ ਤੋਂ ਉਹਨਾਂ ਦੇ ਗਰੁੱਪ ਵੱਲੋਂ, ਦੋਹਾਂ ਵੱਲੋਂ ਗੋਲ ਗੱਪਿਆਂ ਦਾ ਲੰਗਰ ਲਗਾਇਆ ਗਿਆ ਹੈ। ਜੋ ਅਸੀਂ ਸ਼ਾਮ ਨੂੰ ਖਵਾਉਣਾ ਸੀ, ਉਹ ਪਹਿਲਾਂ ਹੀ ਖਵਾ ਰਹੇ ਹਾਂ। ਜੋ ਸ਼ਾਮ ਦਾ ਅਰੇਂਜਮੈਂਟ ਹੈ, ਉਹ ਵੀ ਵੱਖਰਾ ਕਰਾਂਗੇ ਤੇ ਮਾਤਾ ਰਾਣੀ ਦੇ ਆਸ਼ੀਰਵਾਦ। ਬਾਕੀ ਦੋ ਸ਼ਬਦ ਸਾਡੇ ਪ੍ਰਧਾਨ ਜੀ ਪਟਿਆਲੇ ਦੇ।
ਜੈ ਸ਼੍ਰੀ- ਜੈ ਮਾਤਾ ਦੀ, ਜੈ ਮਾਤਾ ਦੀ। ਅੱਜ ਤ੍ਰਿਪੜੀ ਪਟਿਆਲਾ ਤੋਂ ਬੱਸ ਆਈ ਹੈ ਤੇ ਇੱਕ ਨਾਭਾ ਤੋਂ ਸਾਡੇ ਵੀਰ ਜੀ ਸਾਹਿਲ, ਹਾਂਜੀ, ਸਾਹਿਲ ਜੀ, ਅਸੀਂ ਇਕੱਠੇ ਬਣ ਆਪਣੇ ਫੋਨ ਤੇ ਗੱਲਬਾਤ ਕਰਕੇ ਇਕੱਠੇ ਹੀ ਆਪਣਾ ਪ੍ਰੋਗਰਾਮ ਬਣਾ ਕੇ ਇਕੱਠੇ ਹੀ ਲੰਗਰ ਲੱਗਿਆ ਅੱਜ ਮਾਤਾ ਰਾਣੀ ਦਾ। ਪਹਿਲਾਂ ਕਚੋਰੀਆਂ ਦਾ ਲੱਗਿਆ, ਹੁਣ ਗੋਲ ਗੱਪਿਆਂ ਦਾ ਲਾਇਆ।
ਉਸ ਤੋਂ ਪਹਿਲਾਂ, ਠੀਕ ਹੈ ਜੀ।
ਸ਼ਾਮ ਨੂੰ ਆਪਣਾ ਚਾਹ ਨਾਲ ਬਿਸਕੁਟ ਖਵਾਵਾਂਗੇ ਭਗਤਾਂ ਨੂੰ। ਇਸੇ ਤਰ੍ਹਾਂ ਰੋ ਰੋ ਕਰਾਂਗੇ।
ਸਾਰਿਆਂ ਨੂੰ ਰਾਮ ਰਾਮ। ਇਹ ਪਟਿਆਲੇ ਵਾਲਿਆਂ ਤੇ ਨਾਭਿਆਂ ਵਾਲਿਆਂ ਰਲ ਕੇ ਨਜ਼ਾਰੇ ਹੀ ਦਵਾਤਾ ਸਾਰਿਆਂ ਨੂੰ ਗੋਲਗੱਪੇ ਖਵਾ ਕੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮਾਤਾ ਰਾਣੀ ਦਾ ਧੰਨਵਾਦ ਕਰੋ ਜੀ, ਜੈ ਹੋ।
ਹਾਂਜੀ, ਖਿੱਚੀ ਦਾ ਲੰਗਰ ਹੈ ਜੀ।
ਇਹ ਗੋਲਗੱਪੇ ਲੰਗਰ ਹੈ ਜੀ। ਮਾਂ ਨੈਣਾ ਦੇਵੀ ਲਾਡਲੇ ਗਰੁੱਪ ਵੱਲੋਂ ਅੱਜ ਨੌਵੀਂ ਬੱਸ ਯਾਤਰਾ ਜੋ ਕਿ ਨਾਭਾ ਸ਼ਹਿਰ ਤੋਂ ਮਾਤਾ ਨੈਣਾ ਦੇਵੀ ਦੇ ਦਰਬਾਰ ਦਰਬਾਰ ਤੇ ਅੱਜ ਪਹੁੰਚੇ ਹਾਂ ਔਰ ਇਹ ਗੋਲਗੱਪੇ ਲੰਗਰ ਲਗਾਇਆ ਗਿਆ ਇੱਥੇ।
ਉਹ ਬੰਦ ਕਰ ਲਓ ਕਰ ਜਾਓ। ਪਟਿਆਲੇ ਵਾਲੀ ਬਣਾ ਲਓ, ਇੱਕ ਅੱਧੀ ਚਲਾ ਦਿਓ। ਇਹਨਾਂ ਤੋਂ ਲਾ ਲਓ।
ਉਹ ਕਹਿੰਦੇ ਨਹੀਂ ਕਹਿਣਾ।
ਨਹੀਂ, ਇਹਨਾਂ ਦੇ ਲਓ। ਨਿੱਕਾ ਇਹਨਾਂ ਨੂੰ ਕਹਿ ਰਿਹਾ। ਸਪੀਚ ਦੇਣੀ ਹੈ, ਸਪੀਚ ਸਪੀਚ ਦਿਓ। ਆ ਗਿਆ, ਇੱਕ ਮਿੰਟ ਦਿਓ। ਇਹ ਖਬਰ ਲੱਗਣੀ ਹੈ ਜੀ ਆਪਣੀ।
ਦਾ ਲੰਗਰ ਹੈ ਜੀ।
ਗੋਲ ਗੱਪੇ ਤਾਂ ਜੀ ਬਹੁਤ ਟੇਸਟੀ ਹੈ। ਨਾਭੇ ਤੋਂ ਬੱਸ ਆਈ ਹੈ ਨੈਣਾ ਦੇਵੀ ਵਾਸਤੇ ਤੇ ਰਸਤੇ 'ਚ ਅਸੀਂ ਬਹੁਤ ਆਨੰਦ ਲਿੱਤਾ, ਮਾਤਾ ਦੇ ਭੇਟਾਂ ਗਾਈਆਂ ਤੇ ਅਸੀਂ ਬਹੁਤ ਮਜ਼ਾ ਕਰਦੇ ਹੋਏ ਮਾਤਾ ਦੇ ਭਜਨ ਕੀਰਤਨ ਕਰਦੇ ਹੋਏ ਬਹੁਤ ਵਧੀਆ ਸਾਡਾ।
ਆ ਲਿਓ ਜੀ।
ਤੇਰਾ ਨਾਮ ਉਚਾਰਿਆ।
ਆਂਦੇ ਜਾਂਦੇ ਅਸਾਂ ਤੇਰਾ ਨਾਮ ਉਚਾਰਿਆ।
ਹੁਣ ਸਾਡੇ ਉੱਤੇ, ਹੁਣ ਸਾਡੇ ਉੱਤੇ ਕਰਮ ਕਮਾ, ਉਹ ਭਾਵੇਂ ਥੋੜੀ ਦੇਰ ਲਈ ਆ।
ਸਾਡੀ ਝੌਂਪੜੀ ਦੇ ਮਾਏ ਮੇਰਾ ਬਾ, ਉਹ ਭਾਵੇਂ ਥੋੜੀ ਦੇਰ ਲਈ ਆ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਏ ਮੋਹ ਬੋਲ ਚੁੰਨੀਏ, ਸ਼ੇਰਾਂ ਵਾਲੇ ਨੂੰ ਪਸੰਦ ਕਿਵੇਂ ਆਏ, ਮੂੰਹੋਂ ਕੁਝ ਬੋਲ ਚੁੰਨੀਏ।
ਬੋਲ ਚੁੰਨੀਏ, ਮੂੰਹ ਬੋਲ ਚੁੰਨੀਏ,
ਬੋਲ ਚੁੰਨੀਏ, ਮੂੰਹ ਬੋਲ ਚੁੰਨੀਏ।
ਖੁਸ਼ ਹੁੰਦੀ ਸ਼ੇਰਾਂ ਵਾਲੀ ਮਾਈ।
ਸ਼ੇਰਾਂ ਵਾਲੀ ਮਾਈ, ਕੁਝ ਬੋਲ ਚੁੰਨੀਏ।
ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ।
ਚੁੰਨੀਏ ਨੀ, ਚੁੰਨੀਏ ਨੀ, ਤੂੰ ਤਾਂ ਮਹਾਰਾਣੀ ਦਾ ਸ਼ਿੰਗਾਰ।
ਚੁੰਨੀਏ ਨੀ, ਤੂੰ ਤਾਂ ਮਹਾਰਾਣੀ ਦਾ ਸ਼ਿੰਗਾਰ।
ਚੁੰਨੀਏ ਨੀ, ਤੂੰ ਤਾਂ ਮਹਾਰਾਣੀ ਦਾ ਸ਼ਿੰਗਾਰ।
ਉਹ ਜੁੱਤੀ ਬਣਾ ਪੈਰਾਂ ਦੀ, ਤੂੰ ਦੱਸ ਕੀ ਵਿਚਾਰੇ?
ਜੁੱਤੀ ਬਣਾ ਪੈਰਾਂ ਦੀ, ਮੈਂ ਦੱਸ ਕੀ ਵਿਚਾਰ।
ਸਾਡੀ ਯਾਦ ਕਰ ਤੂੰ ਦਿਲ ਚੋਂ ਭੁਲਾਈ, ਸਾਡੀ ਯਾਦ ਕਰ ਤੂੰ ਦਿਲ ਚੋਂ ਭੁਲਾਈ, ਮੂੰਹੋਂ ਕੁਝ ਬੋਲ ਚੁੰਨੀਏ।
ਪਸੰਦ ਕਿਵੇਂ ਆਏ, ਮੂੰਹੋਂ ਕੁਝ ਬੋਲ ਚੁੰਨੀਏ।
ਅਸੀਂ ਵੀ ਤਾਂ ਪਲ ਪਲ ਯਾਦ ਮਾਨੂੰ ਕਰਦੇ,
ਅਸੀਂ ਵੀ ਤਾਂ ਪਲ ਪਲ ਯਾਦ ਮਨ ਕਰਦੇ।
ਉਹ ਦਿਨ ਰਾਤ ਚੁੰਨੀਏ ਨੀ ਝੋਲੀਆਂ ਵੀ ਭਰਦੇ,
ਮੇਰਾ ਚੁੰਨੀਏ ਨੀ ਝੋਲੀਆਂ ਵੀ ਭਰਦੇ,
ਉਹ ਝੋਲੀਆਂ ਵੀ ਭਰਦੇ,
ਝੋਲੀਆਂ ਵੀ ਭਰਦੇ, ਝੋਲੀਆਂ ਵੀ ਭਰਦੇ, ਮੈਂ ਝੋਲੀਆਂ ਵੀ ਭਰਦੇ।
ਸਾਡੀ ਯਾਦ ਕਰ ਤੂੰ ਦਿਲ ਚੋਂ ਭੁਲਾਈ, ਯਾਦ ਕਰ ਤੂੰ ਦਿਲ ਚੋਂ ਭੁਲਾਈ, ਮੂੰਹੋਂ ਕੁਝ ਬੋਲ ਚੁੰਨੀਏ।
ਸਾਰਾ ਜੱਗ ਕਰਦਾ ਵਡਿਆਈ, ਸਾਰਾ ਜੱਗ ਕਰਦਾ ਵਡਿਆਈ, ਮੈਂ ਲਾਡਲਾ ਸ਼ੇਰਾਂ ਵਾਲੀ ਦਾ।
ਜੱਗ ਕਰਦਾ ਵਡਿਆਈ, ਮੈਂ ਲਾਡਲਾ ਨੈਣਾ ਦੇਵੀ ਦਾ।
ਮੈਂ ਆਸ ਮਯਾਜ ਤੇ ਲਾਈ, ਮੈਂ ਆਸ ਮਯਾਜ ਤੇ ਲਾਈ, ਮੈਂ ਲਾਡਲਾ ਸ਼ੇਰਾਂ ਵਾਲੀ ਦਾ।
ਆਪਣਾ ਬਣਾਇਆ ਮੈਨੂੰ ਜੱਗ ਦੀ ਏ ਮਾਲਕੇ,
ਆਪਣਾ ਬਣਾਇਆ ਮੈਨੂੰ ਜੱਗ ਦੀ ਏ ਮਾਲਕੇ,
ਖੁਦ ਬਣਾਇਆ ਮੇਰਾ ਦੁੱਖ ਸਾਰੇ ਜਾਣ ਕੇ।
ਆਇਆ ਸਾਉਣ ਦਾ ਚਾਲਾ।
ਮੈਂ ਵੀ ਜਾਣਾ, ਮੈਂ ਵੀ ਜਾਣਾ ਨੈਣਾ ਦੇਵੀ, ਮੈਂ ਵੀ ਜਾਣਾ, ਮੈਂ ਵੀ ਜਾਣਾ, ਮੈਂ ਵੀ ਜਾਣਾ ਨੈਣਾ
ਮੈਂ ਵੀ ਜਾਣਾ, ਮੈਂ ਵੀ ਜਾਣਾ, ਮੈਂ ਵੀ ਜਾਣਾ ਨੈਣਾ ਦੇਵੀ, ਮੈਂ ਵੀ ਜਾਣਾ, ਮੈਂ ਵੀ ਜਾਣਾ, ਮੈਂ ਵੀ ਜਾਣਾ ਨੈਣਾ ਦੇਵੀ।
ਅੰਮੀਏ ਕਰ ਲਈਏ ਮਾਫ ਤੇ ਗੱਲਾਂ ਜਮਾਨੇ ਕੋਲ ਲੁੱਕ ਛਿਪ ਕੇ।
ਅੰਮੀਏ ਕਰ ਲਈਏ ਮਾਫ਼ ਗੱਲਾਂ ਜਮਾਨੇ ਕੋਲ ਲੁੱਕ ਛੁਪ ਕੇ।
ਕਿਸੇ ਨੂੰ ਨਹੀਂ ਦੱਸਣੀ, ਕਿਸੇ ਨੂੰ ਨਹੀਂ ਦੱਸਣੀ, ਕਿਸੇ ਨੂੰ ਨਹੀਂ ਦੱਸਣੀ।
ਕੱਲ ਵੀ, ਕੱਲ ਵੀ, ਅਸੀਂ ਅੱਜ ਵੀ, ਕੱਲ ਵੀ, ਅੱਜ ਵੀ,
ਅਸੀਂ ਅੱਜ ਵੀ, ਕੱਲ ਵੀ।
ਗੱਲ ਵੀ ਤੇਰੇ ਦਰ ਤੇ ਆਵਾਂਗੇ, ਮੰਗਾਂਗੇ, ਨਿਤ ਸ਼ੁਕਰ ਮਨਾਵਾਂਗੇ।